ਅਸੀਂ ਸਾਰੇ ਕਹਿੰਦੇ ਹਾਂ ਇਸ ਦੁਨੀਆ ਵਿੱਚ ਇਕਸਾਰਤਾ ਕਦੀ ਨਹੀਂ ਹੋਈ, ਨਾ ਪਹਿਲਾਂ ਸੀ, ਨਾ ਅੱਜ ਹੈ, ਨਾ ਅਗਾਂਹ ਹੋਵੇਗੀ। ਉਂਝ ਸਭ ਦਾ ਜ਼ੋਰ ਲੱਗਾ ਹੁੰਦਾ ਵੀ ਦੁਨੀਆ ਵਿੱਚ ਇਕਸਾਰਤਾ ਚਾਹੀਦੀ ਹੈ, ਇੱਕੋ ਜਿਹਾ ਸਭ ਕੁਝ ਚਾਹੀਦਾ। ਇਹਨੂੰ ਮੇਰੀ ਪਿਛਾਂ ਜਾਂ ਰੂੜੀਵਾਦੀ ਸੋਚ ਮਤ ਸਮਝਿਓ ਕਿ ਆਰਥਿਕ ਪੱਖ ਤੋਂ ਸਾਰੇ ਇੱਕੋ ਜਿਹੇ ਹੋਣੇ ਚਾਹੀਦੇ ਨੇ, ਇਹ ਕਿਹਾ ਜਾਂਦਾ ਹੈ। ਤੇ ਜਿਹਨੂੰ ਰੱਬ ਦਿੰਦਾ ਹੈ ਉਹਦੀ ਗੱਲ ਵੱਖਰੀ, ਜਿਹਨੂੰ ਨਹੀਂ ਮਿਲਦਾ ਤੇ ਉਹ ਕਈ ਵਾਰੀ ਅੰਦਰੋਂ ਕੁੜੱਤਣ ਸੱਟਣ ਲੱਗ ਪੈਂਦਾ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਰੱਬ ਦੀ ਰਚੀ ਹੋਈ ਰਚਨਾ ਨੂੰ ਕੋਈ ਬੰਦਾ ਚੇਂਜ ਨਹੀਂ ਕਰ ਸਕਦਾ। ਕਿ ਆਰਥਿਕ ਪੱਖੋਂ, ਪੈਸੇ ਦੇ ਪੱਖੋਂ, ਬਿਜ਼ਨਸ ਦੇ ਪੱਖੋਂ ਸਾਰਾ ਸੰਸਾਰ ਇੱਕ ਹੋ ਜਾਏਗਾ? ਮਹਾਰਾਜ ਕਹਿੰਦੇ ਨੇ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ, ਤੇਰੇ ਚੋਜ ਨੇ, ਉਹਦੇ ਚੋਜ ਨੂੰ ਬਦਲ ਸਕਦਾ ਕੋਈ? ਮਹਾਰਾਜ ਜੀ ਦੇ ਸ਼ਬਦ ਨੇ, ਨਿਰਧਨ ਸਰਧਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮੇਟੀ ਜਾਈ, ਉਹਦੀ ਤਾਕਤ ਨੂੰ ਕਿੰਨੇ ਮੇਟ ਲੈਣਾ। ਦੂਜੀ ਗੱਲ ਮੈਂ ਬੇਨਤੀ ਕਰਾਂ ਸੀ, ਸੁਭਾਅ ਕਰਕੇ ਕਦੀ ਇੱਕ ਨਹੀਂ। ਇੱਕ ਘਰ ਦੇ ਵਿੱਚ ਭੈਣ ਭਰਾ ਇਕੱਠੇ ਨਹੀਂ, ਕਿ ਸਾਰਿਆਂ ਦਾ ਸੁਭਾਅ ਇੱਕ ਹੈ? ਅਰਬਾਂ ਬੰਦੇ ਨੇ, ਸਾਰਿਆਂ ਦਾ ਸੁਭਾਅ ਇੱਕ ਜਿਹਾ ਨਹੀਂ ਪਿਆਰਿਓ। ਇੱਥੇ ਤਾਂ ਮਹਾਰਾਜ ਦੇ ਇੱਕ ਬਚਨ ਕਿਹਾ ਹੈ, ਬਿਰਖੈ ਹੇਠ ਸਭ ਜੰਤੀ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਕੋਈ ਕੌੜਾ ਬੋਲਦਾ, ਕਿਸੇ ਨੂੰ ਰੱਬ ਨੇ ਮਿਠਾਸ ਦਿੱਤੀ। ਕਿਹਦਾ ਸੁਭਾਅ ਹੀ ਇਹ ਵੇ ਕਿ ਨੈਗੇਟਿਵ ਹੀ ਚੱਲੇ ਜਾਣਾ, ਹਰ ਗੱਲ ਵਿੱਚ ਨੁਕਸ ਕੱਢਣਾ, ਤੇ ਕਿਸੇ ਨੂੰ ਰੱਬ ਨੇ ਇਹੋ ਜਿਹੀ ਸੋਝੀ ਦਿੱਤੀ ਏ, ਉਹ ਔਗਣਾਂ ਵਿੱਚੋਂ ਵੀ ਗੁਣ ਖਿੱਚ ਕੇ ਚਲਾ ਜਾਂਦਾ। ਫਿਰ ਬੇਨਤੀ ਹੈ, ਸੁਭਾਅ ਇੱਕੋ ਜਿਹਾ ਨਹੀਂ। ਦੂਜੀ ਗੱਲ, ਰੁਤਬੇ ਇੱਕੋ ਜਿਹਾ ਹੈ? ਸਰੀਰ ਤਾਂ ਪੰਜਾਂ ਤੱਤਾਂ ਦਾ, ਪਰ ਮਹਾਰਾਜ ਕਹਿੰਦੇ ਨੇ ਇੱਕ ਨਿਹਾਲੀ ਪੈ ਸਵਣ ਇੱਕ ਉੱਪਰ ਰਹਿਣ ਖੜੇ। ਨਿਹਾਲੀ ਦਾ ਲਫ਼ਜ਼ੀ ਅਰਥ ਹੈ ਤਲਾਈ ਜਿਹਨੂੰ ਕਹਿੰਦੇ ਆ ਬਿਸਤਰਾ। ਇੱਕ ਗਰਮ ਬਿਸਤਰੇ ਸੁੱਤਾ ਹੈ ਤੇ ਦੂਜਾ ਸੁੱਤੇ ਹੋਏ ਦਾ ਪਹਿਰਾ ਬੰਦੂਕ ਲੈ ਕੇ ਦਿੰਦਾ ਪਿਆ, ਕਿ ਦੋਨਾਂ ਦਾ ਬਰਾਬਰਤਾ ਹੈ? ਇੱਕ ਸੌਂ ਰਿਹਾ, ਦੂਜਾ ਪਹਿਰੇਦਾਰ ਹੈ। ਯਾਦ ਰੱਖੋ, ਪਦਵੀ ਕਰਕੇ ਵੀ ਨਹੀਂ। ਇੱਕ ਹੋਰ ਮੈਂ ਬੇਨਤੀ ਕਰਦੇ ਹਾਂ, ਰੱਬ ਨੇ ਸਾਨੂੰ ਚੱਕਰ ਚਿੰਨ੍ਹ ਕਰਕੇ ਵੀ ਬਰਾਬਰ ਨਹੀਂ ਬਣਾਇਆ। ਜੇ ਕਹੀਏ ਜੇ ਅਸੀਂ ਬਰਾਬਰਤਾ ਜੀ, ਏਕਤਾ ਜੀ, ਇਕਸਰਤਾ ਜੀ, ਮੇਰੇ ਹੱਥ ਦੇ ਉਂਗਲਾਂ ਦੇ ਨਿਸ਼ਾਨ ਅਰਬਾਂ ਬੰਦਿਆਂ ਵਿੱਚੋਂ ਕਿਸੇ ਵੀ ਬੰਦੇ ਦੇ ਨਾਲ ਮੈਚ ਨਹੀਂ ਕਰਨੇ, ਕੋਈ ਨਾ ਕਿਸੇ ਜਿਹਾ ਉਪਾਇਆ। ਸਾਡੇ ਚੱਕਰ ਚਿੰਨ੍ਹ ਆਪਸ 'ਚ ਨਹੀਂ ਮਿਲਦੇ। ਮੈਂ ਫਿਰ ਬੇਨਤੀ ਕਰਾਂ, ਧਨ ਕਰਕੇ ਇਕਸਾਰਤਾ ਨਹੀਂ, ਸੁਭਾਅ ਕਰਕੇ ਇਕਸਾਰਤਾ ਨਹੀਂ, ਤਨ ਦੇ ਚੱਕਰ ਚਿੰਨ੍ਹ ਕਰਕੇ, ਨਿਸ਼ਾਨ ਕਰਕੇ ਇਕਸਾਰਤਾ ਨਹੀਂ। ਸੱਚ ਇਹ ਵੇ ਕਿ ਰੁਤਬੇ ਕਰਕੇ ਵੀ ਇਕਸਾਰਤਾ ਇੱਕੋ ਜਿਹਾ ਨਹੀਂ। ਹਾਂ, ਰੱਬ ਨੇ ਇੱਕ ਮੌਤ ਐਸੀ ਬਣਾਈ ਹੈ ਜਿਹਨੇ ਸਾਰੇ ਸੰਸਾਰ ਵਿੱਚ ਇਕਸਾਰਤਾ ਪੈਦਾ ਕੀਤੀ ਹੈ।
ਇੱਕ ਸ਼ਬਦ ਹੈ ਮਹਾਰਾਜ ਜੀ ਦਾ, ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋਊ ਪਈ ਹੈ ਰੇ, ਸੂਧੇ ਸੂਧੇ ਰੇਗ ਚਲੋ ਤੁਮ ਨਤਰ ਕੋ ਧੱਕਾ ਦਵਈ ਹੈ ਰੇ। ਬਾਰੇ ਬੂਢੇ ਤਰੁਣੇ ਭਈਆ, ਬੱਚੇ ਬਜ਼ੁਰਗ ਤੇ ਨੌਜਵਾਨ, ਜਿਹੜੀ ਮਰਜ਼ੀ ਉਮਰ ਹੋਵੇ, ਮਹਾਰਾਜ ਕਹਿੰਦੇ ਸਭ ਨੂੰ ਜਮ ਲੈ ਜਾਈ ਹੈ ਰੇ, ਸਾਰਿਆਂ ਨੂੰ ਜਮਦੂਤ ਨੇ ਲੈ ਜਾਣਾ। ਪਰ ਇੱਕ ਜਿਵੇਂ ਹੁਣ ਆ ਬੀਬੀ ਜੀ ਦੱਸ ਕੇ ਗਏ, ਮੈਂ ਫਿਰ ਵੀ ਬੇਨਤੀ ਕਰਾਂਗਾ, ਫਿਰ ਆਪਾਂ ਕਹਾਂਗੇ ਜੀ ਮਾਰਨ ਰੱਖਣ ਵਾਲਾ ਤੇ ਰੱਬ ਹੀ ਹੈ ਜੀ, ਫਿਰ ਦਵਾਈ ਦੀ ਕੀ ਲੋੜ ਹੋਗੀ? ਕਈ ਵਾਰੀ ਕਈ ਸੱਜਣ ਕਹਿੰਦੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਹਦਾ ਜ਼ਿਕਰ ਵੀ ਕੀਤਾ ਹੈ। ਕਹਿਣ ਲੱਗੇ ਵੈਦ ਤੋਂ ਦਵਾਈ ਲੈ, ਪਰ ਯਾਦ ਰੱਖੀ ਕਿ ਦਵਾਈ ਵੀ ਤਾਂ ਕੰਮ ਕਰੇਗੀ ਜੇ ਕਰਤਾ ਪੁਰਖ ਵਿੱਚ ਵਰਤੇਗਾ। ਵੈਦਾਂ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਗੁਰੂ ਹਰਰਾਏ ਸਾਹਿਬ ਨੇ ਆਪ ਦਵਾਖਾਨਾ ਬਣਾਇਆ ਹੈ। ਅਸੀਂ ਸਾਰੇ ਪ੍ਰਮਾਣ ਦਿੰਦੇ ਕਿ ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋ ਨੂੰ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ ਗਿਆ। ਜਦੋਂ ਉਹ ਰੋਗ ਗ੍ਰਸਤ ਹੋਇਆ ਤੇ ਉਹਦੀ ਦਵਾਈ ਵੀ ਗੁਰੂ ਹਰਰਾਏ ਸਾਹਿਬ ਦੇ ਦਵਾਖਾਨੇ ਵਿੱਚੋਂ ਬਣ ਕੇ ਗਈ ਸੀ। ਇਹਦਾ ਮਤਲਬ ਕਿ ਦਵਾਈ ਦੀ ਲੋੜ ਹੈ। ਮੈਂ ਤਾਂ ਬੇਨਤੀ ਕੀਤੀ, ਗੁਰੂ ਹਰਰਾਏ ਸਾਹਿਬ ਤਾਂ ਸਮਰੱਥ ਨੇ। ਖੈਰ ਮੈਂ ਆਪਣੇ ਵਿਸ਼ੇ ਤੋਂ ਦੂਰ ਨਾ ਜਾਵਾਂ ਕਿ ਮਹਾਰਾਜ ਕਹਿੰਦੇ ਨੇ ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋਊ ਪਈ ਹੈ ਰੇ, ਸੂਧੇ ਸੂਧੇ ਰੇਗ ਚਲੋ ਤੁਮ ਨਤਰ ਕੋ ਧੱਕਾ ਦਵਈ ਹੈ ਰੇ। ਬਾਰੇ ਬੂਢੇ ਤਰੁਣੇ ਬੱਚੇ ਬਜ਼ੁਰਗ ਤੇ ਨੌਜਵਾਨ ਸਭ ਨੂੰ ਜਮ ਲੈ ਜਾਈ ਹੈ ਰੇ। ਮਾਨਸ ਬਪਰਾ ਮੂਸਾ ਕੀਨੋ ਮੀਚ ਬਲਈਆ ਖਈ ਹੈ ਰੇ। ਬੰਦਾ ਚੂਹੇ ਦੀ ਤਰ੍ਹਾਂ ਹੈ ਤੇ ਮੌਤ ਬਿੱਲੇ ਦੀ ਤਰ੍ਹਾਂ ਇਹਦੇ ਪਿੱਛੇ ਦੌੜਦੀ ਪਈ ਹੈ। ਮਾਨਸ ਬਪਰਾ ਮੂਸਾ ਕੀਨੋ ਮੂਚ ਮੀਚ ਬਲਈਆ ਖਈ ਹੈ ਰੇ। ਧਨਵੰਤਾ ਅਰ ਨਿਰਧਨ ਮਨ ਈ। ਵੇਖੋ, ਧਨਵਾਨ ਅਤੇ ਗਰੀਬ, ਮਨ ਈ ਦਾ ਅਰਥ ਇੱਥੇ ਆਦਮੀ ਹੈ, ਮਨੁੱਖ ਹੈ। ਧਨਵੰਤਾ ਅਰ ਨਿਰਧਨ ਮਨ ਈ ਤਾਂ ਕੀ ਕਛੂ ਨਾ ਕਾਨੀ ਰੇ, ਰਾਜਾ ਪਰਜਾ ਸਮ ਕਰ ਮਾਰੈ ਐਸੋ ਕਾਲ ਬਿਡਾਨੀ ਰੇ। ਸਮ ਕਰ, ਬਰਾਬਰ ਕਰਤੇ ਉਹਨੇ। ਪਰ ਮਹਾਰਾਜ ਤੋਂ ਕੁਰਬਾਨ ਜਾਈਏ। ਮੈਂ ਆਪ ਨੂੰ ਕਿਹਾ, ਆਰਥਿਕ ਪੱਖੋਂ, ਸੁਭਾਅ ਦੇ ਪੱਖੋਂ, ਚੱਕਰ ਚਿੰਨ੍ਹ ਕਰਕੇ, ਰੁਤਬੇ ਕਰਕੇ ਅਸੀਂ ਇੱਕ ਨਹੀਂ। ਮੌਤ ਸਭ ਨੂੰ ਲਿਜਾਏਗੀ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮੌਤ ਵੀ ਇਕਸਾਰਤਾ ਨਹੀਂ ਪੈਦਾ ਕਰ ਸਕੀ। ਬੰਦਗੀ ਕਰਨ ਵਾਲਿਆਂ ਉੱਤੇ ਮੌਤ ਵੀ ਆਪਣਾ ਪ੍ਰਭਾਵ ਨਹੀਂ ਪਾ ਸਕੀ। ਅਗਲੇ ਬਚਨ ਨੇ, ਧਨਵੰਤਾ ਅਰ ਨਿਰਧਨ ਮਾਨੀ ਤਾਂ ਕੀ ਕਛੂ ਨਾ ਕਾਨੀ ਰੇ, ਰਾਜਾ ਪਰਜਾ ਸਮ ਕਰ ਮਾਰੇ। ਸਮ ਬਰਾਬਰ ਹੋ ਗਿਆ ਨਾ, ਐਸੋ ਕਾਲ ਬਿਡਾਨੀ ਰੇ। ਅਗਲੀਆਂ ਤੁਕਾਂ ਨੇ, ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਿਰਾਰੀ ਰੇ। ਦਾ ਮਤਲਬ ਉਹਨਾਂ ਦੀ ਕਥਾ ਇਸ ਤੋਂ ਵੱਖਰੀ ਹੈ। ਤਿਨ ਕੀ ਕਥਾ ਨਿਰਾਰੀ ਰੇ, ਆਵੈ ਨਾ ਜਾਹੇ ਨਾ ਕਬਹੂ ਮਰਤੇ ਪਾਰ ਬ੍ਰਹਮ ਸੰਘਾਰੀ ਨੇ। ਨਾ ਉਹ ਜੰਮਦੇ ਨੇ ਨਾ ਉਹ ਮਰਦੇ ਨੇ। ਇਹ ਬੜਾ ਗਹਿਰਾ ਵਿਸ਼ਾ ਹੈ ਗੁਰਮੁਖੋ। ਉਂਝ ਸਟੇਜ ਤੇ ਕਹਿ ਦੇਣਾ ਨਾ ਜੰਮਦੇ ਨਾ ਮਰਦੇ, ਇਹਦਾ ਕਾਰਨ ਕੀ ਸੀ? ਫਿਰ ਗੁਰਪੁਰਬ ਕਿਉਂ ਮਨਾਉਂਦੇ?
ਜਨਮ ਦਿਹਾੜੇ ਮਨਾਉਂਦੇ ਹਾਂ, ਜੋਤੀ ਜੋਤ ਦਿਨ ਮਨਾਉਂਦੇ ਹਾਂ। ਪਿਆਰਿਓ, ਯਾਦ ਰੱਖਿਓ, ਇਹ ਸਿਰਫ ਦ੍ਰਿਸ਼ਟਮਾਨ ਵਰਤਾਰੇ ਵਿੱਚ ਨੇ। ਅਸੀਂ ਸ਼ਹਾਦਤ ਮਨਾਉਂਦੇ ਹਾਂ, ਪਰ ਜਦੋਂ ਰੂਹਾਨੀਅਤ ਦੀ ਉਡਾਰੀ ਮਾਰੋਗੇ, ਸੱਚ ਵੇ ਨਾ ਗੁਰੂ ਜੰਮਦਾ ਤੇ ਨਾ ਗੁਰੂ ਮਰਦਾ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਇਹਦੇ ਅਰਥ ਗੁਰ ਪਰਮੇਸ਼ਰ ਹੋਣਗੇ। ਫਿਰ ਸੁਣਿਓ ਕਿ ਪ੍ਰਮਾਤਮਾ ਜੰਮਦਾ ਤੇ ਮਰਦਾ ਹੈ, ਤੇ ਜਿਹੜਾ ਗੁਰਮੁਖ ਗੁਰੂ ਦੇ ਸ਼ਬਦ ਵਿੱਚ ਡੁੱਬ ਜਾਂਦਾ ਹੈ, ਸੱਚ ਵੇ ਗੁਰੂ ਦਾ ਰੂਪ ਹੋ ਜਾਂਦਾ, ਨਾ ਉਹਦੇ ਤੇ ਜਨਮ ਤੇ ਨਾ ਉਹਦੇ ਤੇ ਮਰਨ ਲਾਗੂ ਹੁੰਦਾ ਹੈ। ਕਾਰਜ ਸਿੱਧੀ ਵਾਸਤੇ ਆਉਂਦਾ ਹੈ। ਇੱਕ ਹੁੰਦਾ ਕਰਮਾਂ ਦਾ ਬੱਧਾ ਆਉਣਾ, ਅਕਸਰ ਸੁਣਾਉਂਦੇ ਵੇਖੋ ਹਸਪੀਟਲ ਚੁਣੇ ਸੀ ਕਿਆ ਡਾਕਟਰ ਜਾਂਦੇ ਆ, ਨਰਸਾਂ ਜਾਂਦੀਆਂ ਨੇ, ਉਹ ਜਿਸ ਦਰਵਾਜ਼ੇ ਚੋਂ ਇੱਕ ਡਾਕਟਰ ਨਿਕਲ ਕੇ ਜਾ ਰਿਹਾ ਹੈ, ਉਸੇ ਦਰਵਾਜ਼ੇ ਵਿੱਚ ਇੱਕ ਉਹ ਵੀ ਬੰਦੇ ਨੂੰ ਪਾ ਕੇ ਅੱਗੇ ਅੰਦਰ ਲੈ ਗਏ ਜਿਹਦੇ ਸਵਾਸ ਬੜੇ ਐਸਤਾ ਐਸਤਾ ਚੱਲ ਰਹੇ, ਪਤਾ ਨਹੀਂ ਬਚਣਾ ਕਿ ਨਹੀਂ। ਪਰ ਹਸਪਤਾਲ ਦੇ ਦਰਵਾਜ਼ੇ ਵਿੱਚ ਸਾਰੇ ਮਰੀਜ਼ ਹੀ ਨਹੀਂ ਜਾਂਦੇ, ਉਸ ਦਰਵਾਜ਼ੇ ਵਿੱਚੋਂ ਮਰੀਜ਼ਾਂ ਨੂੰ ਬਚਾਉਣ ਵਾਲੇ ਵੀ ਲੰਘਦੇ ਆ। ਇਸ ਦੁਨੀਆ ਵਿੱਚ ਦੇਹ ਧਾਰੀ ਕੇਵਲ ਕਰਮਾਂ ਵਾਲੇ ਨਹੀਂ ਧਾਰਨ ਕਰਦੇ, ਕਰਮ ਕਰਕੇ ਨਹੀਂ, ਇੱਥੇ ਕਰਮ ਕੱਟਣ ਵਾਲੀਆਂ ਰੂਹਾਂ ਵੀ ਦੇਹ ਦੇ ਵਿੱਚ ਆਉਂਦੀਆਂ ਹੁੰਦੀਆਂ।